ਮੈਂ ਸੋਚਿਆ ਰੋਡ ਦਾ ਐਕਸਪੀਰੀਅੰਸ ਸ਼ੇਅਰ ਕੀਤਾ ਜਾਵੇ। ਹਾਂ, ਨਾਲੇ ਰੋਡ ਦਾ, ਨਾਲੇ ਇੱਥੋਂ ਦੀ ਖੇਤੀਬਾੜੀ ਦਾ। ਮੈਂ ਕਿਹਾ ਇੱਧਰ ਪਿੱਛੇ ਅਸੀਂ ਛੱਡ ਕੇ ਮੱਕੀ, ਬਹੁਤ ਮੱਕੀ ਲਾਈ ਸੀ ਇੱਥੇ ਨਾ। ਇੱਧਰ ਦੇਖੋ, ਆ ਇਹ ਤਾਂ ਆਪਣੇ ਟਰੈਕਟਰ ਆਉਂਦੇ ਇਹਨਾਂ ਦੇ, ਆ ਆਉਂਦੇ ਟਰਾ- ਕਣਕ ਪਵਾਉਣ ਆ ਜਿਹੜੇ ਆ। ਉਹ ਲੱਗੀ ਕੰਬਾਈਨ, ਕਣਕ ਇਹ ਹੁਣ ਵੱਢ ਰਿਹਾ ਜੂਨ ਜੁਲਾਈ ਚ, ਠੀਕ ਹੈ। ਲਓ ਜੀ, ਉੱਥੇ ਟਰੱਕ ਖਲੋਤੇ, ਮੈਂ ਸੋਚਦਾ ਟਰੈਕਟਰ ਨਹੀਂ ਆਏ। ਆ ਆ ਗਿਆ ਜੀ ਟਰੈਕਟਰ, ਟਰੈਕਟਰ ਵੀ ਆਏ ਜੇ ਕਣਕ ਪਵਾਉਣ। ਸਹੀ ਹੈ। ਆ ਸਾਰੀ ਕਣਕ। ਇੱਕ ਹੋਰ ਫਸਲ ਆ ਇਹਨਾਂ ਦੀ, ਪਤਾ ਨਹੀਂ ਹੈ ਗ੍ਰੀਨ ਫਸਲ, ਇਹਦਾ ਮੈਨੂੰ ਆਈਡੀਆ ਨਹੀਂ ਹੈਗਾ ਇਹ ਕੀ ਲਾਇਆ ਇਹਨਾਂ। ਤੇ ਕਣਕ ਤੇ ਦੂਜਾ ਸਰੋਂ ਦਾ ਪਤਾ ਲੱਗ ਜਾਂਦਾ, ਤੇ ਅੱਗੇ ਇੱਕ ਮੱਕੀ ਇਹਨਾਂ ਦੀ ਬਹੁਤ ਆ। ਜਦੋਂ ਆ ਮੈਨੂੰ ਨਾ ਜਦੋਂ ਦੇ Lithuania ਵੜੇ ਆ, ਆ ਹੁਣ ਸੜਕ ਦੇ ਆਲੇ ਲੱਗੇ ਥੋੜੇ ਰੁੱਖ ਦਿਖਾਈ ਦਿੰਦੇ, ਨਹੀਂ ਤੇ ਇੱਥੇ ਸੜਕ ਦੇ ਲਾਗੇ ਰੁੱਖ ਨਹੀਂ ਵੇਖੇ ਮੈਂ। ਸਿਰਫ ਜ਼ਮੀਨ ਤੇ ਖੇਤੀ ਆ ਜ਼ਿਆਦਾ ਵੇਖੀ ਆ, ਰੁੱਖ ਆ ਨਹੀਂ ਆਏ। ਤੇ ਸੋਹਣੇ ਘਰ ਆ ਰਾਹ 'ਚ। ਕਿੱਥੇ ਇੱਥੇ ਨਾ ਬੱਸ ਆਉਂਦੀ ਆ, ਕਿੱਦਾਂ ਇਹ ਆਉਣ ਜਾਣ ਦਾ, ਨਾ ਕੋਈ ਸਿਟੀ ਲਾਗੇ, ਕਿੱਦਾਂ ਆਉਣ ਜਾਣ ਦਾ ਹੋਊਗਾ ਇਹਨਾਂ ਦਾ ਸਿਸਟਮ। ਕਿੱਡਾ ਸੋਹਣਾ, ਬਹੁਤ ਪਿਆਰਾ ਵਿਊ। ਅੱਗੇ ਆਏ ਸੀ ਰੁੱਖ ਥੋੜੇ ਜਿਹੇ, ਥੋੜਾ ਜਿਹਾ ਟਾਈਮ ਆਇਆ ਸੀ, ਹੁਣ ਫੇਰ ਹਟ ਗਏ, ਫੇਰ ਪਲੇਨ ਆ ਇਹਨਾਂ ਦੀ ਧਰਤੀ। ਵਧੀਆ ਵਾ ਵਿਊ ਹਨਾ। ਇੱਧਰ ਮੱਕੀ ਦੀ ਫਸਲ ਆ ਸਾਰੀ ਹਨਾ, ਆਹ ਇਹਨਾਂ ਦੀ ਏਰੀਆ ਮੱਕੀ ਬਹੁਤ ਬੀਜੀ ਵੇਖੀ ਪਈ ਮੈਂ ਇੱਥੇ। ਸਹੀ ਹੈ। ਇੱਧਰ ਕਣਕ ਨਹੀਂ, ਕਣਕ ਹੈ ਕਿ ਦੂਜਾ ਸਰੋਂ ਆ? ਕਣਕ ਹਾਂ, ਤੇ ਇੱਧਰ ਮੱਕੀ ਹੈ, ਗ੍ਰੀਨ ਮੱਕੀ, ਸੁਨਹਿਰੀ ਕਣਕ। ਵਲੇ ਵਿੱਚ ਲੱਗੇ, ਲਾਈਨ ਜਾਣ ਡਈ ਆ ਮੋਟਰ ਤੇ, ਮੋਟਰ ਵਾਲੀ ਲਾਈਨ। ਸੋ ਓਕੇ, ਬਹੁਤ ਵਧੀਆ ਬਾਈ ਵਿਊ। ਮੈਂ ਕਿਹਾ ਚੱਲ ਦਿਖਾਦਾ ਤੁਹਾਨੂੰ ਵੀ ਰੋਡ ਹਾਈਵੇ ਦਾ ਸਫ਼ਰ।